ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਗੱਲ ਅੱਜ ਆਪਣੇ ਭਾਈ ਸਾਹਿਬ ਦੀ ਕਰਦੇ ਹਾਂ ਕਿ ਜਿਵੇਂ ਭਾਈ Amritpal Singh ਨੂੰ ਲੈ ਕੇ ਬੜੀਆਂ ਹੀ ਲੋਕਾਂ ਦੇ ਵਿੱਚ, ਯਾਨੀ ਆਪਣੇ ਪੰਜਾਬ ਦਾ ਜਿੰਨਾ ਯੂਥ ਹੈ, ਬੜਾ ਜੋਸ਼ ਕਹਿ ਸਕਦੇ ਹਾਂ ਆਪਾਂ ਜਿਵੇਂ ਕਿ ਆ ਗਿਆ। ਜਿਵੇਂ ਕਿ ਬਾਬਾ ਬਕਾਲਾ ਸਾਹਿਬ ਦੇ ਵਿੱਚ ਬਹੁਤ ਵੱਡੀ ਮੁਹਿੰਮ ਚੱਲ ਚੁੱਕੀ ਹੈ। ਤਾਂ ਤੁਹਾਨੂੰ ਪਹਿਲੇ ਹੀ ਸਟੈਪ ਦੇ ਉੱਤੇ ਦੱਸ ਦਈਏ ਕਿ ਭਾਈ Amritpal Singh ਬਹੁਤ ਹੀ ਜਲਦ ਰਿਹਾ ਹੋ ਜਾਣਗੇ, ਕਿਉਂਕਿ ਗੱਲ ਇਹ ਹੈ ਵੀ ਯਾਰ ਪੰਜਾਬ ਇੱਕ ਬਹੁਤ ਵੱਡੀ ਸਟੇਟ ਆ ਜਿਹਦੇ ਵਿੱਚ ਤਿੰਨ ਕਰੋੜ ਤੋਂ ਜ਼ਿਆਦਾ ਆਬਾਦੀ ਮੌਜੂਦ ਹੈ। ਪਰ ਜਿਹੜੀਆਂ ਹੁਣ ਸਰਕਾਰਾਂ ਨੂੰ ਲੈ ਕੇ ਗੱਲਾਂ ਉੱਠਦੀਆਂ ਨੇ ਹਰ ਰੋਜ਼ ਨਵੀਆਂ-ਨਵੀਆਂ, ਤੁਸੀਂ ਇੱਕ ਗੱਲ ਦੀ ਰਿਸਰਚ ਕਰੋ ਖੁਦ ਆਪ, ਫਿਰ ਤੁਸੀਂ ਭਾਵੇਂ ਮੈਨੂੰ ਵੀ ਕਮੈਂਟ ਕਰਕੇ ਕੁਝ ਕਹਿ ਸਕਦੇ ਹੋ, ਤੁਹਾਨੂੰ ਹੱਕ ਹੈ, ਤੁਸੀਂ ਸਾਡੇ ਭਰਾ, ਸਾਡੇ ਭੈਣ, ਸਾਡੇ ਬਜ਼ੁਰਗ, ਤੁਸੀਂ ਸਾਡੇ ਹੋ। ਕਿਉਂਕਿ ਹਰ ਰੋਜ਼ ਹੁਣ ਤੁਸੀਂ ਦੇਖਦੇ ਹੋ cm Bhagwant mann ਸਟੇਜਾਂ ਦੇ ਉੱਤੇ ਆਪਣਾ ਭਾਸ਼ਣ ਦਿੰਦੇ ਰਹਿੰਦੇ ਨੇ। ਕਦੇ ਉਹਨਾਂ ਦੇ ਮੂੰਹ ਚੋਂ ਇਹ ਗੱਲ ਸੁਣੀ ਹੈ ਕਿ ਭਾਈ ਇੱਕ ਪੰਜਾਬ ਦਾ ਜਿਹੜਾ ਬਹੁਤ ਵੱਡਾ ਮਾਮਲਾ ਹੈ ਵੀ ਮੈਂ ਭਾਈ Amritpal Singh ਨੂੰ ਰਿਹਾ ਕਰਨ ਬਾਰੇ ਜਾਂ ਕੋਈ ਉਸ ਦੀ ਗੱਲਬਾਤ ਵੀ ਕਰਦਾ ਵੇਖਿਆ? ਕੋਈ ਗੱਲ ਨਹੀਂ। ਕਿਉਂਕਿ ਯਾਰ ਜਿਹੜੀਆਂ ਗੱਲਾਂ ਲੋਕਾਂ ਨੂੰ ਚੰਗੀਆਂ ਲੱਗਦੀਆਂ ਨੇ ਉਹ ਸਾਡੀ ਸਰਕਾਰ ਨੂੰ ਨਹੀਂ ਚੰਗਾ ਲੱਗਦਾ। ਸਾਡੀ ਸਰਕਾਰ ਜਿਹੜੀ ਪੰਜਾਬ ਦੀ ਹੈ ਉਹ ਤਾਂ ਆਪਣੇ ਮਨਮਾਨੀਆਂ ਨੂੰ ਹੀ ਮਤਲਬ ਜਿਹੜਾ ਕਿ ਅਹਿਮ ਸਮਝਦੀ ਹੈ। ਸਾਡੀ ਜਿਹੜੀ ਭਾਵਨਾਵਾਂ ਨੇ ਜੁੜੀਆਂ ਸਾਡੇ ਪੰਜਾਬ ਦੇ ਲੋਕਾਂ ਦੀਆਂ, ਸਾਡੇ ਭੈਣ ਭਰਾਵਾਂ ਦੀਆਂ, ਸਾਡੇ ਯੂਥ ਦੀਆਂ, ਉਹਨਾਂ ਨਾਲ ਕੋਈ ਤਾਲੁਕਾਤ ਨਹੀਂ ਇਹਨਾਂ ਸਰਕਾਰਾਂ ਨੂੰ ਤੇ ਇਹਨਾਂ ਜਿਹੜੀਆਂ ਹਕੂਮਤਾਂ ਨੂੰ। ਹੁਣ ਗੱਲ ਕੀ ਹੈ ਵੀ ਯਾਰ ਇੰਨੀ ਵੱਡੀ ਪਾਵਰ ਹੋਵੇ ਬੰਦੇ ਦੇ ਕੋਲ ਕਿ ਬੰਦਾ ਇੱਕ ਬੰਦੇ ਨੂੰ ਨਹੀਂ ਕਢਾ ਸਕਦਾ, ਪਰ ਕਿਉਂ ਕਿਉਂ ਕਢਾਵੇ ਯਾਰ? ਕਿਉਂਕਿ ਐਨਐਸਏ ਜਿਹੜੀ ਲਗਵਾਈ ਹੈ ਉਹ ਸਾਡੀਆਂ ਸਰਕਾਰਾਂ ਨੇ ਹੀ ਲਗਵਾਈ ਹੈ। ਸੋ ਇਸ ਕਰਕੇ ਨੀਤ ਮਾੜੀ ਹੋ ਚੁੱਕੀ ਹੈ। ਪੰਜਾਬ ਦੀ ਸਰਕਾਰ ਹੈ ਜਿਹੜੀ, ਇਹਨੇ ਪੂਰਾ ਇਹਨੂੰ ਹੁਣ ਪਤਾ ਚੱਲ ਚੁੱਕਿਆ ਕਿ ਲੋਕ ਮੇਰੇ ਤੋਂ ਅੱਕੇ ਹੋਏ ਨੇ। ਜਾਂਦਾ ਜਾਂਦਾ ਵੀ ਤੂੰ ਮਾੜਾ ਮੋਟਾ ਕੁਝ ਕਰ ਜਾਏਗਾ ਮਾਨਾ ਤਾਂ ਯਾਰ ਤੈਨੂੰ ਸਲਾਮ ਆ ਸਾਡਾ। ਜੇ ਅਗਰ ਤੂੰ ਸਾਡੇ ਨੌਜਵਾਨੀ ਦਾ ਘਾਣ ਕਰਕੇ ਜਾਵੇਂਗਾ ਤਾਂ ਨੌਜਵਾਨੀ ਤੈਨੂੰ ਕਦੇ ਮਾਫ ਨਹੀਂ ਕਰੂਗੀ ਔਰ ਨਾ ਹੀ ਉਹ ਪਰਮਾਤਮਾ ਮਾਫ ਕਰੂਗਾ ਜਿਹਦੇ ਸਿਰ ਦੇ ਉੱਤੇ ਤੂੰ ਅੱਜ ਇਹ ਮੁਕਾਮ ਹਾਸਲ ਕੀਤਾ, ਕਿਉਂਕਿ ਜਨਤਾ ਵੀ ਇੱਕ ਪਰਮਾਤਮਾ ਦਾ ਰੂਪ ਹੁੰਦੀ ਹੈ, ਕਿਉਂਕਿ ਬੰਦੇ ਦੇ ਵਿੱਚ ਹੀ ਰੱਬ ਵਸਦਾ ਯਾਰ। ਇਹ ਸਾਰੀਆਂ ਗੱਲਾਂ ਦਾ ਤੈਨੂੰ ਗਿਆਨ ਹੋਣ ਦੇ ਬਾਵਜੂਦ ਵੀ ਤੂੰ ਆਪਦੇ ਹੋਰ ਕੰਮਕਾਰਾਂ ਦੇ ਵਿੱਚ ਜੁਟਿਆ ਹੋਇਆ, ਜਿਹੜੇ ਕਿ ਖਾਸ ਕਰਕੇ ਸਾਨੂੰ ਲੋੜ ਨਹੀਂ। ਕਿ ਸਾਡੇ ਲੋਕਾਂ ਨੂੰ ਹੁਣ ਮੇਰੀ ਅਪੀਲ ਹੈ ਕਿ ਯਾਰ ਜਿਹੜੀਆਂ ਗੱਲਾਂ ਤੂੰ ਕਰਦਾ ਵੀ ਮੈਂ ਨੌਕਰੀ ਦੇਊਂਗਾ ਜਾਂ ਫਿਰ ਮੈਂ ਬੱਸਾਂ ਚਲਾਤੀਆਂ ਜਾਂ ਫਿਰ ਮੈਂ ਕੁਝ ਹੋਰ ਨਵਾਂ ਬਣਾ ਰਿਹਾ, ਇਹਨਾਂ ਗੱਲਾਂ ਦੀ ਲੋੜ ਨਹੀਂ ਹੈਗੀ, ਕਿਉਂਕਿ ਜਿਹੜਾ ਸਾਡਾ ਅਸਲੀ ਮਕਸਦ ਹੈ ਪੰਜਾਬ ਦੇ ਯੂਥ ਨੂੰ ਲੈ ਕੇ ਹੈ, ਪੰਜਾਬ ਦੀਆਂ ਆਉਣ ਵਾਲੀਆਂ ਨਸਲਾਂ ਨੂੰ ਲੈ ਕੇ ਹੈ, ਪੰਜਾਬ ਦੀ ਨਵੀਂ ਪੀੜ੍ਹੀ ਨੂੰ ਲੈ ਕੇ। ਯਾਰ ਵੀ ਨਸ਼ਿਆਂ ਦੇ ਵੱਲ ਨੂੰ ਇੱਕ ਐਸੀ ਹਨੇਰੀ ਚੱਲ ਗਈ ਹੈ ਜਿਵੇਂ ਪੰਜਾਬ ਯਾਰ ਹੁਣ ਆਉਣ ਵਾਲੀਆਂ ਨਸਲਾਂ ਤਾਂ ਹੀ ਸਮਝੋ ਵੀ ਖਤਮ ਨੇ, ਤਕਰੀਬਨ ਤਕਰੀਬਨ ਖਤਮ ਹੀ ਨੇ। ਜੇ ਅਗਰ ਆਉਣ ਵਾਲੇ ਟਾਈਮ ਤੋਂ ਪਹਿਲਾਂ ਉਪਰਾਲਾ ਨਾ ਕੀਤਾ, ਬਹੁਤ ਭਿਆਨਕ ਮੰਜ਼ਰ ਹੋਣਗੇ ਇਸ ਪੰਜਾਬ ਦੇ, ਉਹ ਤੁਸੀਂ ਸੋਚ ਵੀ ਨਹੀਂ ਸਕਦੇ। ਕਿਉਂਕਿ ਜਦੋਂ ਅੱਜ ਦੀ ਘੜੀ ਲੋਕਾਂ ਦੀ ਚੁਣੀ ਹੋਈ ਸਰਕਾਰ ਸਾਡੇ ਲੋਕਾਂ ਤੇ ਜ਼ੁਲਮ ਕਰ ਰਹੀ ਹੈ, ਪੰਜਾਬ ਦੇ ਹਾਲਾਤ ਬੱਤਰ ਹੋ ਰਹੇ ਨੇ, ਆ ਛੋਟੇ-ਮੋਟੇ ਕੰਮਾਂ ਨੂੰ ਫਿਰ ਤੁਸੀਂ ਕੀ ਕਰੋਗੇ ਯਾਰ? ਕਿਉਂਕਿ ਦੇਖੋ ਇੱਕ ਪਿੱਛੇ ਜੇ ਮਾਮਲਾ ਹੋਇਆ ਸੀ ਇਹਨਾਂ ਤੋਂ ਹੀ, ਪਤਾ ਨਹੀਂ ਕੀ ਗੱਲ ਸੀ, ਮੇਰਾ ਖਿਆਲ ਹੁਣ ਮੈਂ ਤਾਂ ਗਿਆ ਭੁੱਲ, ਪਰ ਗੱਲ ਇਹ ਸੀ, ਉਹ ਗੱਲ ਨੂੰ ਲੈ ਕੇ ਜਿਹੜੀ ਕਿ ਗੱਲ ਸੀ ਨਾ ਪੂਰੀ ਵੱਡੀ ਗੱਲ ਇਹ ਹੈ ਵੀ ਯਾਰ ਇੱਕ ਮਾਮਲਾ ਸੀ, ਉਹਦੇ ਵਿੱਚ ਇਹ ਭੁੱਲ ਚੁੱਕੇ ਸੀ ਵੀ ਅਸੀਂ ਇਹ ਕੰਮ ਨੂੰ ਸੋਲਵ ਕਿਵੇਂ ਕਰੀਏ। ਫਿਰ ਉਸਦੇ ਮਹਿਕਮਿਆਂ ਨੇ ਮਤਲਬ ਇਹਨਾਂ ਨੂੰ ਚਿੱਠੀ ਭੇਜੀ, ਮੇਰਾ ਖਿਆਲ ਯਾਰ ਪਤਾ ਨਹੀਂ ਕਿਹੜੀ ਗੱਲ ਦਾ ਮਾਮਲਾ ਸੀ, ਤੇ ਉਹਨਾਂ ਨੇ ਚਿੱਠੀ ਭੇਜੀ ਖੁਦ ਮਹਿਕਮੇ ਨੇ ਵੀ ਭਾਈ ਤੁਸੀਂ ਇਹਦੀ ਰਿਸਰਚ, ਹਾਂ ਠੀਕ ਹੈ ਯਾਦ ਆ ਗਿਆ, ਬਿਜਲੀ ਨੂੰ ਲੈ ਕੇ, ਬਿਜਲੀ ਨੂੰ ਲੈ ਕੇ ਇਹਨਾਂ ਨੇ ਇੱਕ ਮਤਲਬ ਨਾਕਾਮੀ ਇਹਨਾਂ ਦੀ ਜਿਹੜੀ ਸੀਗੀ ਉਹ ਸਾਹਮਣੇ ਆਈ ਸੀ। ਖੁਦ ਸੀਐਮ ਮਾਨ ਨੇ ਮੰਨਿਆ ਸੀ ਵੀ ਇਸ ਤੇ ਅਸੀਂ ਕੰਮ ਨਹੀਂ ਕਰ ਸਕੇ, ਵੀ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਕਿ ਬਿਜਲੀ ਦੀ ਖਪਤ ਸੀ ਬਹੁਤ ਜ਼ਿਆਦਾ ਹੋ ਗਈ ਸੀ। ਉਸੇ ਗੱਲ ਵਾਂਗੂ ਸਾਡੇ ਪੰਜਾਬ ਦੇ ਵਿੱਚ ਹਾਲਾਤ ਬਹੁਤ ਮਾੜੇ ਚੱਲ ਰਹੇ ਨੇ। ਜੇ ਅਗਰ ਉਪਰਾਲਾ ਤੁਸੀਂ ਨੇ ਹੁਣ ਨਾ ਕੀਤਾ, ਨਾ ਕੋਈ ਤੁਸੀਂ ਐਕਸ਼ਨ ਲਿਆ, ਤਾਂ ਤੁਸੀਂ ਇਹ ਦੇਖੋਗੇ ਪੰਜਾਬ ਦੇ ਵਿੱਚ ਜਿਹੜੇ ਕਿ ਨਵੀਂ ਨੌਜਵਾਨੀ ਅੱਜ ਦੀ ਹੈ, ਤਾਂ ਇਹ ਬੱਚੇ ਨੂੰ ਵੀ ਜਨਮ ਨਹੀਂ ਦੇ ਸਕਣੇ ਯਾਰ, ਐਡੀ ਵੱਡੀ ਯਾਨੀ ਬੱਤਰ ਹਾਲਤ ਹੋ ਜਾਣੀ ਹੈ। ਮੈਂ ਕਹਿਣਾ ਨਹੀਂ ਚਾਹੁੰਦਾ ਸੀ, ਮੈਨੂੰ ਕਹਿਣਾ ਤਾਂ ਪੈ ਰਿਹਾ ਵੀ ਨਸ਼ੇ ਦੇ ਨਾਲ ਇਨਸਾਨ ਦੀ ਜਿਹੜੀ ਸਿਹਤ ਹੈ, ਇਨਸਾਨ ਦੇ ਜਿਹੜੇ ਤੱਤ ਨੇ, ਖਤਮ ਹੁੰਦੇ ਜਾਂਦੇ ਨੇ, ਉਹ ਚਾਹੇ ਕੋਈ ਔਰਤ ਹੈ, ਚਾਹੇ ਕੋਈ ਬੰਦਾ ਹੈ, ਚਾਹੇ ਕੋਈ ਜਵਾਕ ਹੈ। ਆਉਣ ਵਾਲੀਆਂ ਨਸਲਾਂ ਦੇ ਵਿੱਚ ਤੁਸੀਂ ਹੁਣੀ ਭਾਂਪ ਸਕਦੇ ਹੋ ਕਿ ਯਾਰ ਲੰਗੜੇ, ਲੂਲੇ, ਕੈਂਸਰਾਂ ਦੀਆਂ ਬਿਮਾਰੀਆਂ, ਹੋਰ ਮਤਲਬ ਕਈ ਪ੍ਰਜਾਤੀਆਂ ਨੇ ਜਿਹੜੀਆਂ ਕਿ ਬਿਮਾਰੀਆਂ ਨੇ ਚਿੰਬੜੀ ਜਾਂਦੀਆਂ ਨੇ। ਕਾਹਦੇ ਕਾਰਨ ਨੇ? ਇਹ ਨਸ਼ਿਆਂ ਦੇ ਨਾਲ ਬੰਦੇ ਨੂੰ ਇੱਕ ਇਹੋ ਜਿਹਾ ਮਤਲਬ ਇੱਕ ਸਰਕਲ ਪੈਦਾ ਹੁੰਦਾ, ਇਹੋ ਜਿਹਾ ਪਦਾਰਥ ਪੈਦਾ ਹੁੰਦਾ ਵੀ ਬੰਦੇ ਦੀ ਸਿਹਤ ਖਰਾਬ ਹੋ ਜਾਂਦੀ ਹੈ, ਬੰਦਾ ਕਿਸੇ ਚੀਜ਼ ਦੇ ਲਾਇਕ ਨਹੀਂ ਰਹਿੰਦਾ ਯਾਰ। ਸੋ ਇਸ ਕਰਕੇ ਬੇਨਤੀ ਹੈ ਵੀ ਆਉਣ ਵਾਲੀਆਂ ਨਸਲਾਂ ਨੂੰ ਜੇ ਬਚਾਉਣਾ ਹੈ ਤੇ ਫਸਲਾਂ ਨੂੰ ਬਚਾਉਣਾ ਤਾਂ ਇਹਨਾਂ ਚੀਜ਼ਾਂ ਤੇ ਪਹਿਰਾ ਦਿਓ, ਸਾਡੇ ਨੌਜਵਾਨਾਂ ਨੂੰ ਬਾਹਰ ਕੱਢੋ। ਦੂਜੀ ਗੱਲ ਫਿਰ ਪੰਜਾਬ ਨੂੰ ਲੈ ਕੇ ਹੋਰ ਬਥੇਰੇ ਮੁੱਦੇ ਨੇ। ਪਾਣੀ ਦੂਸ਼ਿਤ ਹੋ ਗਿਆ ਸਾਡੀ ਧਰਤੀ ਦਾ, ਜ਼ਹਿਰੀਲਾ ਕਰਤਾ ਇਹਨਾਂ ਫੈਕਟਰੀਆਂ ਨੇ। ਹਵਾ, ਪਾਣੀ, ਇਹ ਸਾਰਾ ਯਾਨੀ ਯਾਰ ਤੁਸੀਂ ਜ਼ਹਿਰੀਲਾ ਹੀ ਕਰਤਾ। ਕਿਉਂ? ਕਿਉਂਕਿ ਤੁਸੀਂ ਕਦੇ ਧਿਆਨ ਨਹੀਂ ਮਾਰਿਆ ਵੀ ਸਾਡਾ ਵਾਤਾਵਰਣ ਕਿੱਧਰ ਜਾਂਦਾ, ਸਾਡੇ ਪੰਜਾਬ ਦੇ ਲੋਕਾਂ ਨੂੰ ਕੀ ਲੋੜ ਹੈ, ਕੀ ਨਹੀਂ। ਹੁਣ ਮੇਰੀ ਆਖਰੀ ਅਪੀਲ ਇਹੀ ਆ ਵੀ ਜਿੰਨੇ ਇਹ ਮੁੱਦੇ ਨੇ, ਚਾਹੇ ਪਾਣੀਆਂ ਦਾ, ਚਾਹੇ ਕੋਈ ਦਰਖਤਾਂ ਨੂੰ ਲੈ ਕੇ ਵਾਤਾਵਰਣ ਦਾ, ਚਾਹੇ ਕੋਈ ਸਾਡੇ ਪੰਜਾਬ ਦੇ ਨੌਜਵਾਨਾਂ ਦਾ, ਖਾਸ ਕਰਕੇ ਨੌਜਵਾਨੀ ਬਚਾਓ ਪਹਿਲਾਂ, ਉਸ ਤੋਂ ਬਾਅਦ ਜਿਹੜੀਆਂ ਮੁਹਿੰਮਾਂ ਉਹ ਚਲਾਉਂਦੇ ਨੇ ਉਹਨਾਂ ਦਾ ਸਾਥ ਦਿਓ, ਨਹੀਂ ਦੇਣਾ ਨਾ ਦਿਓ, ਉਹਨਾਂ ਨੂੰ ਆਪਣੇ ਪੱਧਰ ਤੇ ਕੰਮ ਕਰਨ ਦਿਓ, ਤੁਸੀਂ ਆਪਣਾ ਆਪਦਾ ਕੰਮ ਚਲਾਓ, ਪਰ ਲੋਕਾਂ ਦੀ ਹਾਏ ਨਾ ਲਓ ਤੁਸੀਂ, ਕਿਉਂਕਿ ਲੋਕਾਂ ਨੇ ਬਣਾਇਆ, ਲੋਕ ਤੁਹਾਨੂੰ ਥੱਲੇ ਵੀ ਲੈ ਆਉਣਗੇ ਯਾਰ। ਅੱਜ ਦੀ ਇਹੀ ਅਪੀਲ ਸੀ ਭਰਾਵੋ। ਜੇ ਕਿਸੇ ਨੂੰ ਮੇਰੀ ਵੀਡੀਓ ਦੇ ਕੋਈ ਸ਼ਬਦ ਮਾੜੇ ਲੱਗੇ ਹੋਣ ਤਾਂ ਤੁਹਾਡੀ ਜੋ ਤੁਹਾਡੀ ਮਰਜ਼ੀ ਆ, ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ ਜੀ। ਬਾਕੀ ਜਿਹੜਾ ਕੋਈ ਭੈਣ ਭਰਾ ਨਵਾਂ ਚੈਨਲ ਤੇ, ਉਹ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜੇ। ਵੀਡੀਓ ਨੂੰ ਅੱਗੇ ਤੱਕ ਸ਼ੇਅਰ ਜ਼ਰੂਰ ਕਰ ਦੇਣਾ ਜੀ। ਧੰਨਵਾਦ।